ਅੱਜ ਚਾ ਚੜਿਆ ਹੋਇਆ ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ ਚ ਅਸੀਂ ਸਰੀਖ ਹੋ ਰਹੇ ਹਾਂ ਹੋਰ ਇਹਦੂ ਵੱਡੀ ਗੱਲ ਸਾਨੂੰ ਮੌਕਾ ਦਿੱਤਾ ਐਡਾ ਵੱਡਾ ਰੋਸ ਐਡਾ ਵੱਡਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀ ਪਰ ਜੇ ਧਮਸੀ ਦੇ ਮੂਹਰੇ ਆ ਕੇ ਕਹਿੰਦਾ ਮਾਫੀ ਮੰਗਦਾ ਵੀ ਪੰਜਾਬੀਓ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ ਆਹ ਫੈਸਲਾ ਗਲਤ ਹੋ ਗਿਆ ਮੈਂ ਵਾਪਸ ਲੈਣਾ ਫਿਰ ਕੀ ਗੱਲ ਸੀ ਅੱਜ ਇੱਥੇ ਪੰਜਾਬ ਦੇ ਅੰਦਰ निर्णय ਲੈ ਰਹੇ ਨੇ ਦਫਤਰਾਂ ਦੇ ਅੰਦਰ ਆਰਡਰ ਜਾਰੀ ਕਰ ਰਹੇ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ ਚੁਣਿਆ ਤੁਹਾਨੂੰ ਇਹ ਲੋਕਾਂ ਨੇ ਲੇਕਿਨ ਉਹ ਲੋਕ ਆ ਕੇ ਜਿਹੜੇ ਤਿਹਾਰ ਜੇਲ੍ਹ ਤੋਂ ਆ ਕੇ ਪੰਜਾਬ ਦੇ ਦਫਤਰਾਂ 'ਚ ਬੈ ਗਏ ਨੇ ਅਫਸਰਾਂ ਕੋਲ ਬੈ ਗਏ ਨੇ ਔਰ ਪੰਜਾਬ ਨੂੰ ਚਲਾ ਰਹੇ ਹੈ ਪੰਜਾਬ ਇਹਨੂੰ ਬਰਦਾਸ਼ਤ ਨਹੀਂ ਕਰੇਗਾ ਅੱਜ ਸਾਡੀ ਰੈਲੀ ਸੀਗੀ ਬੜੀ ਵਧੀਆ ਹੋਈ ਹੈ ਲੋਕਾਂ ਨੇ ਬੜਾ ਹੁੰਗਾਰਾ ਦਿੱਤਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ ਬੀਜੇਪੀ ਦੀ ਸਰਕਾਰ ਆਉਗੀ ਤੇਰੇ ਤਰ੍ਹਾਂ ਕੇ ਮੂੰਹ ਦੇਖਿਆ ਕਦੇ ਤੇਰਾ ਮੂੰਹ ਕੇ ਸ਼ਕਲ ਦੇਖੀ ਹੈ ਕਦੇ ਤੂੰ ਪੰਜਾਬੀਆਂ ਦੀਆਂ ਸਾਡੀਆਂ ਮਾਵਾ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹ ਹੋ ਜੇ ਇਹ ਭਗਵੰਤ ਮਾਨ ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾ ਨੂੰ ਉੱਥੇ ਇਹ ਕਹਿ ਰਿਹਾ ਉਹ ਸਖਾਰਿਆ ਸਾਮ ਦੰਡ ਭੇਦ ਸੱਚ ਝੂਠ ਇਹ ਸਖਾਰਿਆ ਸਾਡੀਆਂ ਭੈਣਾਂ ਨੂੰ ਇਹਦਾ ਬਿੱਡਾ ਇਹ ਗੈਰਤ ਬੰਦਾ ਹੋਊ ਕੋਈ ਜਦੀ ਰੈਲੀ ਹੋਂਕਾਰ ਹੈ ਪੰਜਾਬ ਦੇ ਕਿਸਾਨ ਔਰ ਮਜ਼ਦੂਰਾਂ ਦੀ ਪੰਜਾਬੀਆਂ ਦੀ ਕਿ ਹੁਣ ਜਿਹੜੀ ਤਿਕੜੀ ਤਿਹਾਰ ਜੇਲ ਰਿਟਰਨ ਤਿਕੜੀ ਰੋਜ਼ ਲੁੱਟਣ ਦੀਆਂ ਯੋਜਨਾਵਾਂ ਪੰਜਾਬ ਨੂੰ ਬਣਾ ਰਹੀ ਹੈ ਇਹ ਪੰਜਾਬ ਨੂੰ ਲੁੱਟ ਦੀਆਂ ਯੋਜਨਾਵਾਂ ਕਾਮਯਾਬ ਨਹੀਂ ਹੋਣ ਦੇਗੀ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ ਉਹ ਤੂੰ ਯਾਰ ਸ਼ਰਮ ਕਰ ਜਾਂਦਾ ਭਗਤ ਸਿੰਘ ਜੀ ਦੀ ਫੋਟੋ ਲਾਦੇ ਪਿੱਛੇ ਸਾਮ ਧਾਮ ਦੰਡ ਭੇਤ ਲੂਟ ਕਸੂਟ ਇਸ ਤਰ੍ਹਾਂ ਦਾ ਪਾਸ਼ਨ ਜਿਸ ਤਰ੍ਹਾਂ ਗੱਬਰ ਸਿੰਘ ਪਾਸ਼ਨ ਕਰ ਰਿਹਾ ਇਹ ਜਿਹੜੇ ਦਿੱਲੀੋਂ ਆਏ ਗੱਬਰ ਸਿੰਘ ਨੇ ਉਹ ਪੰਜਾਬ ਨੂੰ ਡਰਾ ਰਹੇ ਨੇ ਇਹੀ ਆ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ ਜਦੋਂ ਮਾਰਦਾ ਮੱਤ ਮਾਰਦਾ ਇਹਦੇ ਮੂਹਰੇ ਮੱਤ ਮਰੀ ਉਹ ਜਿਹੜੇ ਬਾਰੋਂ ਆ ਗੱਬਰ ਸਿੰਘ ਅਲੀ ਬਾਬਾ 40 ਚੋਰ ਆਗੇ ਬੈਗੇ ਪੰਜਾਬ ਨੂੰ ਲੁੱਟਣ ਵਾਸਤੇ ਇਹਨਾਂ ਨੂੰ ਪੰਜਾਬ ਬਚਾਓ ਔਰ ਇਹਨਾਂ ਤੇ ਕਠੋਰ ਕਾਰਵਾਈ ਕੀਤੀ ਸਰ ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀਆਂ ਸਿੱਖਿਆ ਦਿੱਤੀ ਜਾ ਰਹੀ ਹੈ ਅੰਦਰ ਸੋਦੀਏ ਨੂੰ ਤੇ ਮੈਂ ਇਲਾਜ ਕਰੂਗਾ ਦਾ ਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ ਉਸ ਦਿਨ 10 ਗਲੀਆਂ ਦਾ ਨਾ ਨੋਆ ਪਲੇਅਰ ਫਲਾਣੇ ਤੋਂ ਘਰ ਤੋਂ ਫਲਾਣੇ ਜਿਹੜਾ ਬੰਦਾ ਸਤੋਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ ਸਾਢੇ 3 ਸਾਲ ਬਾਅਦ ਉਹ ਤੋਂ ਪੰਜਾਬ ਦਾ ਆਪਾਂ ਕੀ ਸੋਚ ਸਕਿਆ ਸਾਢੇ 3 ਸਾਲ ਬਾਅਦ ਸਤੋਜ ਦੀਆਂ ਗਲੀਆਂ ਬਣਾਉਣ ਗਿਆ ਸਰ ਕੀ ਕਹਣਾ ਹੈ ਅੱਜ ਜੋ ਇੱਥੇ ਤੁਸੀਂ ਰੈਲੀ ਦੇ ਕੋਈ ਰੈਲੀ ਅੱਜ ਬੜੀ ਕਾਮਯਾਬ ਰੈਲੀ ਹੋਈ ਆ ਅੱਜ ਇਸ ਗੱਲ ਦੀ ਸਾਡੇ ਬੀਜੇਪੀ ਨੂੰ ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ ਕੱਲੇ-ਕੱਲੇ ਵਰਕਰ ਨੂੰ ਜੀ ਦੇਖੋ ਅੱਜ ਚਾ ਚੜਿਆ ਹੋਇਆ ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ ਚ ਅਸੀਂ ਸਰੀਖ ਹੋ ਰਹੇ ਹਾਂ ਹੋਰ ਇਹਦੂ ਬੜੀ ਗੱਲ ਸਾਨੂੰ ਮੌਕਾ ਦਿੱਤਾ ਅੱਜ ਇਹ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ ਇੱਥੋਂ ਕੁਝ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ ਚਲੋ ਪਰ ਇਹ ਲੋਕਾਂ ਦਾ ਆਵਾਮ ਦਾ ਸਾਰਿਆਂ ਦਾ ਇਹ ਉਹਨਾਂ ਦਾ ਐਡਾ ਵੱਡਾ ਰੋਸ ਐਡਾ ਬਦਬਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀਆਂ ਪਰ ਜੇ ਧਮਸੀ ਦੇ ਮੂਹਰੇ ਆ ਕੇ ਕਹਿੰਦਾ ਮਾਫੀ ਮੰਗਦਾ ਵੀ ਪੰਜਾਬੀਓ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ ਆਹ ਫੈਸਲਾ ਗਲਤ ਹੋ ਗਿਆ ਮੈਂ ਵਾਪਸ ਲੈਣਾ ਫਿਰ ਕੀ ਗੱਲ ਸੀ ਸਰ ਰਸਤੇ 'ਚ ਕਈ ਬੱਸਾਂ ਰੋਕਿਆ ਵੀ ਗਈਆਂ ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ ਉਹ ਚਲੋ ਇਹੋ ਜੇ 20 ਕਰਦੇ ਆ ਕੰਮ ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ ਕੱਲ ਕੁਝ ਨਹੀਂ ਹੁੰਦੀ ਇਹ 2 ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲੀਆਂ ਜੀ ਪ੍ਰੋਮੋਸ਼ਨਾਂ ਲੈਣੀਆਂ ਏ ਤਰੱਕੀਆਂ ਲੈਣੀਆਂ ਏ ਉਹ ਇੰਨਾ ਕੁ ਕਰਦੇ ਹੀ ਹੁੰਦੇ ਆ ਮਨੀ ਸਿਸੋ ਜੀ ਕਹਿੰਦੇ ਸ਼ਾਨਦਾਰ ਦੰਡ ਵੇਦ ਚੋਰੀ ਦੱਸੂਗਾ ਸੀ ਕਰ ਤੇਖਤੇ ਰੱਖ ਤੇਰਾ ਕਿ ਮੂੰਹ ਦੇਖਿਆ ਕਦੇ ਤੇਰਾ ਮੂੰਹ ਕਾ ਸ਼ਕਲ ਦੇਖੀ ਹੈ ਕਦੇ ਤੂੰ ਪੰਜਾਬੀਆਂ ਦੀ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹ ਹੋ ਜੇ ਇਹ ਭਗਵੰਤ ਮਾਨ ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਮਾਂ ਨੂੰ ਉੱਥੇ ਇਹ ਕਹਿ ਰਿਹਾ ਉਹ ਸਖਾਰਿਆ ਸ਼ਾਮ ਦੰਡ ਵੇਦ ਸੱਚ ਝੂਠ ਇਹ ਸਖਾਰਿਆ ਸਾਡੀਆਂ ਭੈਣਾਂ ਨੂੰ ਇਹ ਤਾਂ ਬਿੱਡਾ ਬੇਗਹਿਰਤ ਬੰਦਾ ਹੋਊ ਕੋਈ ਹੋ ਕੋਈ ਬੇਗਰ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ ਉਹ ਤੂੰ ਯਾਰ ਸ਼ਰਮ ਕਰ ਜਾਂਦਾ ਭਗਤ ਸਿੰਘ ਜੀ ਦੀ ਫੋਟੋ ਲਾ ਦੇ ਪਿੱਛੇ ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ ਆਪਣੇ ਘਰ ਚ ਚਲਾ ਆਪਣੇ ਪਰਿਵਾਰ ਚ ਲਾ ਸਾਡੇ ਕੰਮ ਨਾ ਕਰ ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਂ ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀ ਆ ਸਿੱਖਿਆ ਦਿੱਤੀ ਜਾ ਰਹੀ ਆ ਅੰਦਰ ਸੋਧੀਏ ਨੂੰ ਤੇ ਮੈਂ ਇਲਾਜ ਕਰੂੰਗਾ ਰੱਬ ਘਰੂ ਖੈਰ ਮੈਂ ਕਿਵੇਂ ਦਾ ਇਲਾਜ ਕਿਹੜਾ ਕਿਹੜਾ ਕਰ ਸਕਦਾ ਐ ਪਰ ਉਹ ਪਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ ਇਹੀ ਆ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ ਜਦੋਂ ਮਾਰਦਾ ਮੱਤ ਮਾਰਦਾ ਇਹਦੇ ਮੂਹਰੇ ਮੱਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ ਇਹ ਦੰਦੀਆਂ ਕੱਢਦਾ ਸੀ ਹੁਣ ਦੇਖੀਏ ਨਾ ਮਤ ਮਰਦੀ ਐ ਮਰਦੀ ਹੁੰਦੀ ਐ ਮਤ ਜਦੋਂ ਟਾਈਮ ਆਉਂਦਾ ਹੁੰਦਾ ਤੁਸੀਂ ਕਿੰਨੇ ਦੇਖੀਏ ਕਿ ਇਹ ਵੀ ਕਿਆ ਗਿਆ ਆਮਨਰੂੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਮਾਜੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਸਾਨੂੰ ਫਤਵਾ ਬਹੁਤ ਮਿਲਦਾ ਮਾਲਵੇ ਦੇ ਦੇਖੋ ਆਮਨਰੂੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਪਰ ਜੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬਣਾ ਮੰਡਟ ਵਾਕੀ ਮਾਲਵੇ ਨੇ ਦਿੱਤਾ ਇਹ ਚ ਕੋਈ ਵੀ ਸ਼ੱਕ ਨਹੀਂ ਐਡੀ ਬੜੀ ਜਿੱਤ ਦਿੱਤੀ ਪਰ ਮਾਲਵੇ ਨੂੰ ਦਿੱਤਾ ਕੀ ਉਸ ਕਲ ਤੇ ਆਓ ਇੱਕ ਵੀ ਕੋਈ ਹਸਪਤਾਲ ਮੈਡੀਕਲ ਕਾਲਜ ਆਪਣੇ ਸੰਗਰੂਰ ਚ ਜਿਹੜਾ ਮੈਂ ਜਾਣਾ ਕੁਛ ਦਿਨਾ ਬਾਅਦ ਉੱਥੇ ਵੀ ਅਜ ਕੰਧਾਂ ਵੀ ਨਹੀਂ ਹੋਈਆਂ ਹੋਰ ਤਾਂ ਕੀ ਦਿਨ ਕਿਹੜਾ ਸਟੇਡੀਅਮ ਕਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ ਕੋਈ 에ਰਪੋਰਟ ਦਿੱਤਾ ਹੋਵੇ ਕੋਈ ਹੋਰ ਵੱਡੀ ਚੀਜ਼ ਦੱਸੇ ਦੱਸਈ ਯਾਰ ਆਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ ਆਪਣੇ ਪਿੰਸਤੌਂ ਚ ਕੀ ਦੇਖੇ ਗਿਆ ਇਹ ਉਹ ਮੂਰੇ ਉੱਠੋ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਭਈ ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ ਉਸ ਦਿਨ 10 ਗਲੀਆਂ ਦਾ ਨਾ ਨੌਆ ਪਲੇਆਫ ਫਲਾਨੇ ਤੋਂ ਘਰ ਤੋਂ ਫਲਾਨੇ ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ ਸਾਢੇ 3 ਸਾਲ ਬਾਅਦ ਉਹ ਤੋਂ ਪੰਜਾਬ ਦਾ ਆਪਾਂ ਕੀ ਸੋਚ ਸਕਿਆ ਸਾਢੇ 3 ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ 1 ਕਰੋੜ 78 ਲੱਖ ਰੁਪਇਆ ਦੇਣ ਗਿਆ ਕੀ ਮਿਨਿਸਟਰ ਜੇ ਤੇਰਾ ਪਿੰਡ ਜਾਂ ਬਾਕੀ ਪਿੰਡ ਨੇ 100-100 ਕਰੋੜ ਰੁਪਇਆ 1 ਕਰੋੜ 78 ਲੱਖ ਨਾ ਬਣਦਾ ਕੀ ਅੱਜ ਵੀ ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਉਰਜਾ ਸਕਿਆ ਅੱਜ ਤੱਕ ਉਹ ਬਾਕੀਆਂ ਨੂੰ ਕੀ ਕਰੂਗਾ ਜਿਸ ਤਰ੍ਹਾਂ ਕਿ ਰਾਜਪੁਰਾ ਦੀ ਕਾਫੀ ਵੱਡੀ ਮੰਗ ਸੀਗੀ ਕਿ ਚੰਡੀਗੜ੍ਹ ਦੀ ਰੇਲਵੇ ਰੇਲਵੇ ਲਾਈਨ ਬਣਾਉਂਦਾ ਉਹ ਪੂਰਾ ਹੋ ਗਿਆ ਤੇ ਸਰ ਪਰਮਾਤਮਾ ਦਾ ਸ਼ੁਕਰੀਆ ਕਰਦਾ ਸਰ 2027 ਤੋਂ ਪਹਿਲਾਂ ਹੋ ਜਾਵੇ ਵੀ ਮੈਨੂੰ ਪਰਮਾਤਮਾ ਨੇ ਭਾਜੀਪੀ ਨੇ ਵੱਡਾ ਤਾਂ ਆਸ਼ੀਰਵਾਦ ਪਰਮਾਤਮਾ ਦਾ ਮੋਦੀ ਸਾਹਿਬ ਨੇ ਮੈਨੂੰ ਮੰਤਰੀ ਮੈਂ ਇੰਨਾ ਕਹਿ ਸਕਦਾ ਇਹ ਨਹੀਂ ਮਾਣ ਨਹੀਂ ਪਰ ਮੇਰੇ ਅਸ਼ੀਰਵਾਦ ਆ ਵੀ ਜੇ ਮੈਨੂੰ ਰੇਲਵੇ ਮੰਤਰੀ ਨਾ ਬਣਾਉਂਦੇ ਤੇ ਪੰਜਾਬ ਦੀਆਂ ਲਾਈਨਾਂ ਨਹੀਂ ਪੂਰੀਆਂ ਹੋ ਸਕਦੀਆਂ ਕਿਉਂਕਿ 50 ਸਾਲ ਤੋਂ ਮੈਂ ਰਿਕਾਰਡ ਕਢਾਇਆ 1975 76 ਦੇ ਐਮਪੀ ਮੰਤਰੀ ਲੱਗੇ ਹੋਏ ਸੀ ਤੇ ਜਦੋਂ ਰਿਪੋਰਟ ਬਣ ਕੇ ਜਾਂਦੀ ਸੀ ਵੀ ਘਾਟੇ ਦਾ ਸੌਦਾ ਜੀ ਇੱਥੇ ਤਾਂ ਸਵਾਰੀਓ ਨਹੀਂ ਗਈ ਜੀ ਇੱਥੇ ਤਾਂ ਜੀ ਨੁਕਸਾਨ ਹੋ ਜਾਊਗਾ ਜੀ ਹੋ ਜੇ ਨੁਕਸਾਨ ਰੇਲਵੇ ਜਾਂ ਲਾਈਨਾਂ ਜਿਹੜੀਆਂ ਉਹ ਪੈਸੇ ਕਮਾਉਣ ਨੂੰ ਹੁੰਦੀਆਂ ਲੋਕਾਂ ਦੇ ਲਈ ਹੁੰਦੀਆਂ ਜੇ ਇੱਕ ਵੀ ਬੰਦਾ ਕਿਤੇ ਖੜਾ ਏ ਉਹਦੇ ਲਈ ਜਿਹੜਾ ਸਰਕਾਰ ਦੇ ਪ੍ਰਬੰਧ ਨੇ ਬੱਸ ਆ, ਟ੍ਰੇਨ ਆ, ਜਹਾਜ਼ ਆ ਜਿੱਥੇ ਵੀ ਜਾਣਾ ਚਾਹੁੰਦਾ ਇੱਕ ਵੀ ਬੰਦਾ ਜਿੱਥੇ ਉਹਦੀ ਲੋੜ ਪੂਰੀ ਹੋਏ। ਬੜੀਆਂ ਗੱਲਾਂ ਆਈਆਂ ਮੇਰੇ ਮੂਰੇ ਵੀ ਰਿਪੋਰਟਾਂ ਆਈਆਂ। ਤਾਂ ਹੀ ਸਾਲ ਲੱਗਿਆ ਕਿਸ ਤਰੀਕੇ ਨਾਲ ਹਰ ਹਰ ਚੀਜ਼ ਤੋਂ ਲੜ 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 ਪਿੜ ਪਿੜ ਜਿਹੜੀਆਂ ਪ੍ਰਾਣਾਂ ਇਹਨਾਂ ਨੇ ਖਰਾਬ ਕੀਤੀਆਂ ਹੋਈਆਂ ਸੀ। ਕਿਉਂਕਿ ਬੱਸਾਂ ਵੀ ਚੱਲਦੀਆਂ ਸੀ ਉਹ ਮੈਂ ਹੁਣ ਗੱਲ ਛੋਟੀ ਕਰਨੀ ਨਹੀਂ ਚਾਹੁੰਦਾ। ਕਿਉਂਕਿ ਜਿਹੜਾ ਕਿਰਾਇਆ ਲਾ ਲਓ ਫਿਰੋਜ਼ਪੁਰੋਂ ਚੱਲਦੀ ਬੱਸ ਦਾ ਬਠਿੰਡੇੋਂ ਚੱਲਦੀ ਬੱਸ ਦਾ ਚੰਡੀਗੜ੍ਹ ਨੂੰ ਲੱਦੀਆਂ ਹੀ ਜਾਂਦੀਆਂ ਉਹ ਸਾਰੀਆਂ ਬੱਸਾਂ ਬੰਦ ਹੋ ਜਾਣੀਆਂ ਤੇ ਟ੍ਰੇਨ ਜਿੱਦਣ ਚੱਲ ਪਈ ਮੈਂ ਤੁਹਾਨੂੰ 27 ਦੀ ਗੱਲ ਨਹੀਂ ਕਰਦਾ 27 ਤਾਂ ਕੀਤਾ ਕੀ ਕੀਤਾ 27 ਤਾਂ ਕੀਤਾ ਵੋਟਾਂ ਲਈ ਕੀਤਾ ਇਹਦਾ ਮਤਲਬ ਇਹ ਗੱਲ ਇਹ ਇਸ ਸਾਲ ਹੁਣ ਮੈਨੂੰ ਸਾਲ ਹੋਇਆ ਸਾਰੀਆਂ ਫਾਈਲਾਂ ਸਿੱਧੀਆਂ ਹੋ ਗਈਆਂ ਸਾਰੇ ਪੰਨੇ ਜਿਹੜੇ ਕਾਲੇ ਦਸਤਕਤ ਕੀਤੇ ਸੀ ਜਿਵੇਂ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਹਰਾ ਪੈਨ ਹਰਾ ਪੈਨ ਕੱਢਿਆ ਹੀ ਨਹੀਂ ਸੀ ਕਿਸੇ ਨੇ ਤਾਂ ਹੁਣ ਇਹ ਹਰਾ ਪੈਨ ਚੱਲ ਕੇ ਚਲੋ ਹਰੇ ਦੀ ਸਾਨੂੰ ਲੋੜ ਹੀ ਨੀਲਾ ਹੀ ਠੀਕ ਆ ਨੀਲੇ ਪੈਨ ਚੱਲ ਕੇ ਆ ਅਗਲੇ ਹਫਤੇ ਅਨਾਉਂਸਮੈਂਟ ਤੁਹਾਡੇ ਮੂਰੇ ਕਾਗਜ਼ ਦਿਖਾਵਾਂਗੇ ਉਸ ਤੋਂ ਬਾਅਦ ਫਿਰ ਰਸਮ ਜਿੱਦਣ ਵੀ ਹੋ ਗਈ ਕਿਸੇ ਪਵਿੱਤਰ ਦਿਹਾੜੇ ਤੇ ਅੱਗੇ ਸਾਡੇ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਆ ਰਿਹਾ 350 ਸਾਲਾ ਉਸ ਦਿਨ ਵੀ ਬੜੀਆਂ ਵੱਡੀਆਂ ਅਨਾਉਂਸਮੈਂਟ ਰੇਲਵੇ ਵੱਲੋਂ ਵੀ ਹੋਣਗੀਆਂ ਹੋਰ ਵੀ ਹੋਣਗੀਆਂ ਪਰ ਤਿੰਨ ਪ੍ਰਮੁੱਖ ਆਪਣੀਆਂ ਲਾਈਨਾਂ ਆ ਦੋ ਚੱਲ ਰਹੀਆਂ ਤਲਵਾੜੇ ਤੇ ਜਿਹੜੀ ਇੱਧਰ ਨੂੰ ਜਾ ਰਹੀ ਆ ਉਨੇ ਤਲਵਾੜਾ ਅੰਬ ਹੁੰਦੀ ਇੱਧਰ ਨੂੰ ਜਾਣੀ ਆ ਉਹ ਚਮਕਾਂ ਵਿੱਚ ਚੱਲ ਰਿਹਾ ਅਜੇ ਪੰਜਾਬ ਸਰਕਾਰ ਮਿੱਟੀ ਦਾ ਬੜਾ ਉੱਥੇ ਔਖਾ ਹੋ ਰਿਹਾ ਪਰ ਉਹ ਚੱਲ ਰਹੀ ਆ ਦੂਜੀ ਆਨੰਦਪੁਰ ਸਾਹਿਬ ਤੋਂ ਨੰਗਲ ਹੁੰਦੀ ਜਾ ਰਹੀ ਆ ਤਿੰਨ ਲਾਈਨਾਂ ਜਿਹੜੀਆਂ ਵੱਡੀਆਂ ਨੇ ਇਹ ਇਸੇ ਆ 6 ਮਹੀਨੇ ਦੇ ਅੰਦਰ ਅੰਦਰ ਦੂਜੀਆਂ ਲਾਈਨਾਂ ਵੀ ਦੋ ਆ ਤਾਂ ਮੈਂ ਤੁਹਾਨੂੰ ਦੱਸਿਆ ਦੂਜੀ 800 ਕਰੋੜ ਦੀ ਆ ਤਕਰੀਬਨ ਜਿਹੜੀ ਪੱਟੀ ਤੋਂ ਫਰੋਜਪੁਰ ਆਉਣੀ ਹੈ ਉਦੋਂ ਬਾਅਦ 4-500 ਕਰੋੜ ਦੀ ਹੈਗੀ ਆ ਜਿਹੜੇ ਤਖਤ ਸਾਹਿਬ ਨੂੰ ਜੋੜਨਾ ਉਹ ਤੇ ਰਾਜਪੁਰਾ ਤੇ ਆ ਮੈਂ ਤੁਹਾਨੂੰ ਤਿੰਨ ਲਾਈਨਾਂ 70ਕ ਜਿਹੜੇ ਵੱਡੇ ਆਰਓਪੀ ਵੱਡੇ ਤਕਰੀਬਨ 15-1600 ਕਰੋੜ ਰੁਪਏ ਜੇ ਮੈਂ ਲਾਈਨਾਂ ਤੇ ਸਾਰੀਆਂ ਮਿਲਾ ਕੇ ਫਿਗਰ ਦਵਾਂ ਆਉਣ ਵਾਲੇ ਸਾਲ ਚ 5000 ਕਰੋੜ ਦਾ ਕੰਮ ਪੰਜਾਬ ਚ ਸ਼ੁਰੂ ਹੋ ਜੂ ਰੇਲਵੇ ਦਾ ਤੁਸੀਂ ਦੇਖੋ ਕਿੰਨਾ ਕੰਮ ਮਿਸਤਰੀ ਮਜ਼ਦੂਰ ਠੇਕੇਦਾਰ ਜਿਹਨੇ ਟੈਂਡਰ ਪਾਉਣੇ ਆ ਬੜੇ ਬੜੇ ਉਹੋ ਟਰੱਕ ਮਿੱਟੀ ਸੀਮਨ ਕੀ ਕੁਛ ਸਰੀਆ ਉਹ ਚੀਜ਼ਾਂ ਜਿਹੜਾ ਕਿੱਦਾਂ ਵੱਡਾ ਬੋਮ ਆਊਗਾ ਮਾਰਕੀਟ 'ਚ ਇਹ ਇਹ ਤੁਸੀਂ ਦੱਸੋ ਮੈਂ ਕੱਲੇ ਰੇਲਵੇ ਦੀ ਗੱਲ ਕਰਦਾ ਵੀ ਐਨਾ ਵੱਡਾ ਪੈਸਾ ਹੈ ਜਿਹੜਾ ਜਦੋਂ ਮਾਰਕੀਟ 'ਚ ਆਊਗਾ ਕੰਮ ਚੱਲੂਗਾ ਆਪਣੇ ਆਪ ਹੀ ਤੇ ਦੂਜੀ ਮੈਂ ਇੱਕ ਗੱਲ ਅਖੀਰਲੀ ਕਰਨਾ ਚਾਹੁੰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ 1 ਲੱਖ ਕਰੋੜ ਨੌਜਵਾਨਾਂ ਲਈ ਵੀ ਜਿਹੜਾ ਵੀ ਆਪਣੀ ਫੈਕਟਰੀ 'ਚ ਐਮ ਐਸ ਐਮ ای 'ਚ ਜਿਹੜਾ ਨੌਜਵਾਨ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਦੇਊਗਾ ਰੋਜ਼ਗਾਰ ਦੇਊਗਾ ਉਹਨੂੰ ਤਕਰੀਬਨ 15000 ਰੁਪਿਆ ਜਿਹੜਾ ਇਨਸੈਂਟਿਵ ਆ ਉਹ ਸੈਂਟਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤਾ ਜਾਊਗਾ ਇਹ ਨੌਕਰੀਆਂ 'ਚ ਵੀ ਬੜਾ ਵੱਡਾ ਲਾਭ ਲੈ ਸਕਦੇ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਕੀਮਾਂ ਆ ਜਿਹੜੇ ਇਹ ਤੁਹਾਨੂੰ ਲਾਭ ਆਉਣ ਵਾਲੇ ਦਿਖਣਗੇ ਜੀਐਸਟੀ ਦਾ ਵੱਡਾ ਤੋਹਫਾ ਜਿਹੜਾ ਉਹ ਦੀਵਾਲੀ ਨੂੰ ਸਿਰਫ ਦੋ ਸਲੇਬਾਂ ਹੀ GST ਦੀਆਂ ਹੋ ਜਾਣਗੀਆਂ ਆਪਾਂ ਨੂੰ ਬੜਾ ਵੱਡਾ ਫਾਇਦਾ ਜਿਹੜਾ GST 'ਚ ਆਉਣ ਵਾਲੇ ਦਿਨਾਂ 'ਚ ਹੋਣਾ ਹੈ ਵੀ ਤੁਸੀਂ ਬੰਦੀ ਸਿੰਘਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਜੀ ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਨਹੀਂ ਹੋਈਆਂ ਨੇ ਨਹੀਂ ਬਿਲਕੁਲ ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਦਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ ਜਿਨ੍ਹਾਂ ਦੀ ਬੰਦੀ ਆ ਉਹ ਸਾਰੇ ਹੀ ਲੱਗੇ ਹੋਏ ਆ ਤੇ ਮੈਂ ਵੀ ਇਹ ਗੱਲ ਕਹਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਕਿ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ ਨਵੀਂ ਪਾਰਟੀ ਜਿਹੜੀ ਬਣੀ ਹਰਪ੍ਰੀਤ ਸਿੰਘ ਤੁਸੀਂ ਕਿਵੇਂ ਦੇਖਦੇ ਹੋ ਕਿਉਂਕਿ ਇੱਕ ਤਰਫ ਤੁਸੀਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਸੀ ਤਾਂ ਹੁਣ ਨਵੀਂ ਪਾਰਟੀ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਹੈ ਕਾਜੀ ਦਾ ਮੇਲਾ ਸ਼ੁਰੂ ਹੋ ਗਿਆ ਤਾਂ ਪਤਾ ਨਹੀਂ ਕਿੰਨੇ ਕਾਲੀ ਦਲ ਬਣਨੇ ਉਹ ਕਹਿੰਦੇ ਮੁਲਾਕਾਤ ਕਰਦੇ ਆ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਪੰਜਾਬ ਪਰ ਪਹੁੰਚੇ ਐ ਅਰ ਵਿਸ਼ੇਸ਼ ਰੈਲੀ ਨੇ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਸੀ ਤਾਂ ਕੀ ਕਹਿਣਾ ਸਰ ਇਸ ਬਾਰੇ ਪੰਜਾਬ ਦੀ ਅੱਜ ਦੀ ਰੈਲੀ ਹੋਂਕਾਰ ਹੈ ਪੰਜਾਬ ਦੇ ਕਿਸਾਨ ਔਰ ਮਜ਼ਦੂਰਾਂ ਦੀ ਪੰਜਾਬੀਆਂ ਦੀ ਕਿ ਹੁਣ ਜਿਹੜੀ ਤਿਕੜੀ ਤਿਹਾਰ ਜੇਲ ਰਿਟਰਨ ਤਿਕੜੀ ਰੋਜ਼ ਲੁੱਟਣ ਦੀਆਂ ਯੋਜਨਾਵਾਂ ਪੰਜਾਬ ਨੂੰ ਬਣਾ ਰਹੀ ਹੈ ਇਹ ਪੰਜਾਬ ਨੂੰ ਲੁੱਟਣ ਦੀਆਂ ਯੋਜਨਾਵਾਂ ਕਾਮਯਾਬ ਨਹੀਂ ਹੋਣ ਦੇਗੀ ਆਦੀ ਦੀ ਫਤਿਹ ਰੈਲੀ 'ਚ ਅਸੀਂ ਆਵਾਹਨ ਕੀਤਾ ਔਰ ਪੂਰੀ ਹਜੂਮ ਨੇ ਪੰਜਾਬ ਵੱਲੋਂ ਹੁੰਕਾਰਾਂ ਭਰਿਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਰਾਖਿਆਂ ਵੱਲੋਂ ਕੰਮ ਕਰੇਗੀ ਪੰਜਾਬ ਪੰਜਾਬੀਅਤ ਪੰਜਾਬੀ ਭਾਈਚਾਰਾ ਔਰ ਇਸੇ ਭਾਰਤੀ ਜਨਤਾ ਪਾਰਟੀ ਵਚਨਬੱਧਤਾ ਨਾਲ ਖੜੀ ਹੈ ਲੇਕਿਨ ਇਹ ਜਿਹੜੇ ਲੋਕ ਅੱਜ ਇੱਥੇ ਪੰਜਾਬ ਦੇ ਅੰਦਰ ਨਿਰਨੇ ਲੈ ਰਹੇ ਨੇ ਦਫਤਰਾਂ ਦੇ ਅੰਦਰ ਆਰਡਰ ਜਾਰੀ ਕਰ ਰਹੇ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ ਚੁਣਿਆ ਤੁਹਾਨੂੰ ਇਹ ਲੋਕਾਂ ਨੇ ਲੇਕਿਨ ਉਹ ਲੋਕ ਆ ਕੇ ਜਿਹੜੇ ਤਿਹਾਰ ਜੇਲ੍ਹ ਤੋਂ ਆ ਕੇ ਪੰਜਾਬ ਦੇ ਦਫਤਰਾਂ 'ਚ ਬੈ ਗਏ ਨੇ ਅਫਸਰਾਂ ਕੋਲ ਬੈ ਗਏ ਨੇ ਔਰ ਪੰਜਾਬ ਨੂੰ ਚਲਾ ਰਹੇ ਹੈ ਪੰਜਾਬ ਨੂੰ ਬਰਦਾਸ਼ਤ ਨਹੀਂ ਕਰੇਗਾ ਜਿਸ ਵਿਅਕਤੀ ਨੂੰ ਨਿਆਇ ਲਈ ਕਹਿ ਰਿਹਾ ਕਿ ਪ੍ਰਾਈਮ ਮੇ ਵੈਸੀ ਅਰਵਿੰਦ ਕੇਜਰੀਵਾਲ ਐਸੇ ਚੀਫ ਮਿਨਿਸਟਰ ਹੀ ਇਜ਼ ਅ ਕਰਪ ਅਰਵਿੰਦ ਕੇਜਰੀਵਾਲ ਐਸੇ ਪ੍ਰੈਜ਼ੀਡੈਂਟ ਹੀ ਇਜ਼ ਅ ਕਰਪ ਉਹ ਕਹਿ ਰਿਹਾ ਕਿ ਤੁਸੀਂ ਮੁੱਖ ਮੰਤਰੀ ਦਫਤਰ ਨਹੀਂ ਜਾਣਾ ਦਿੱਲੀ ਦੇ ਲੇਕਿਨ ਉਹ ਬੰਦਾ ਪੰਜਾਬ ਦੇ ਅੰਦਰ ਅਫਸਰਾ ਦੀ ਮੀਟਿੰਗ ਕਰ ਰਿਹਾ ਉਹ ਬੰਦਾ ਜਿਹੜਾ ਤਿਹਾਰਾ ਜਿਲ੍ਹੇ ਤੋਂ ਧੋਖਾ ਜਿਹੜੀ ਜਾਲਸਾ ਦੀ ਜ਼ਮਾਨਤ ਤੇ ਹੈ ਉਹ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਘੋਸ਼ਣਾ ਕਰਦਾ ਔਰ ਮੁੱਖ ਮੰਤਰੀ ਥਲੇ ਤਾਲੀਆਂ ਮਾਰਦਾ ਉਹ ਕਹਿੰਦਾ ਅਸੀਂ ਪੰਜਾਬ ਚ ਸ਼ਾਮ-ਦਾਮ ਦੰਡ ਭੇਤ ਲੁੱਟ ਕਸੂਟ ਇਸ ਤਰ੍ਹਾਂ ਦਾ ਭਾਸ਼ਣ ਜਿਸ ਤਰ੍ਹਾਂ ਗੱਬਰ ਸਿੰਘ ਭਾਸ਼ਣ ਕਰ ਰਿਹਾ ਇਹ ਜਿਹੜੇ ਦਿੱਲੀੋਂ ਆਏ ਗੱਬਰ ਸਿੰਘ ਨੇ ਉਹ ਪੰਜਾਬ ਨੂੰ ਡਰਾ ਰਹੇ ਨੇ ਲੇਕਿਨ ਉਸ ਤੋਂ ਵੱਡੀ ਗੱਲ ਹੈ ਕਿ ਉਹਨਾ ਕੱਬਰ ਸਿੰਘ ਦਾ ਨੂੰ ਸੁਣ ਕੌਣ ਰਿਹਾ ਹੈ ਪੰਜਾਬ ਦੇ ਮੰਤਰੀ ਉਸ ਕੱਬਰ ਸਿੰਘ ਦੇ ਭਾਸ਼ਣ ਤੇ ਤਾਲੀਆਂ ਮਾਰ ਰਹੇ ਅਸੀਂ ਚੋਣ ਆਯੋਗ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜੋ ਜਿਹੜੇ ਬਾਹੋਂ ਹੈ ਕੱਬਰ ਸਿੰਘ ਅਲੀ ਬਾਬਾ 40 ਚੋਰ ਆ ਕੇ ਬਹਿ ਗਏ ਪੰਜਾਬ ਨੂੰ ਲੁੱਟਣ ਵਾਸਤੇ ਇਹਨਾਂ ਨੂੰ ਪੰਜਾਬ ਬਚਾਓ ਔਰ ਇਹਨਾਂ ਤੇ ਕਠੋਰ ਕਾਰਵਾਈ ਕੀਤੀ ਸਰ ਇਹ ਜਿਹੜਾ ਹੁਣ ਜਿਹੜਾ 2027 ਵਾਲਾ ਹੈ ਜਿਸ ਤਰ੍ਹਾਂ ਦਿੱਲੀ ਜਿੱਤ ਲਈ ਤੇ ਉਸ ਤੋਂ ਬਾਅਦ ਲੱਗਦਾ ਹੈ ਕਿ 2027 'ਚ ਵੀ ਇਹਨਾਂ ਨੂੰ ਪੰਜਾਬ 'ਚੋਂ ਵੀ ਆਊਟ ਕਰ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ ਪੰਚਾਇਤਾਂ ਨੇ ਰੈਜ਼ੋਲੂਸ਼ਨ ਬਾਸ ਕੀਤੇ ਪਿੰਡਾਂ ਦੇ ਬਾਹਰ ਬੋਰਡ ਲੱਗੇ ਨੇ ਕਿ ਕੋਈ ਆਮ ਆਦਮੀ ਪਾਰਟੀ ਦਾ ਮੰਤਰੀ ਵਿਧਾਇਕ ਮੁੱਖ ਮੰਤਰੀ ਪਿੰਡ 'ਚ ਨਾ ਆਵੇ ਕਿਉਂਕਿ ਇਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਬੁਲਾ ਕੇ ਥਾਣਿਆਂ 'ਚ ਡਰਾਇਆ ਪਟਵਾਰੀ ਭੇਜ ਕੇ ਵੇਹ ਦਾ ਵਾਤਾਵਰਣ ਪੈਦਾ ਕੀਤਾ ਗੈਂਗਸਟਰ ਨੇ ਨੇ ਨਾਲ ਖੜੇ ਕਰ ਲਏ ਨੇ ਤੇ ਜਨਤਾ ਨੇ ਤੇ ਬੋਰਡ ਲਾਤਾ ਕਿ ਵੜੋ ਨਾ ਪਿੰਡਾਂ ਚ ਇਹ ਲੋਕੀ ਕਹਿ ਰਹੇ ਨੇ ਬਾਏ ਬਾਏ ਭਗਵੰਤ ਮਾਨ ਨਹੀਂ ਚਾਹੀਦਾ ਭਗਵੰਤ ਮਾਨ اور ਪੰਜਾਬ ਦੀ ਆਵਾਜ਼ ਹੈ ਪੰਜਾਬ ਦੀ ਆਵਾਜ਼ ਹੈ ਨਹੀਂ ਚਾਹੀਦੀ ਆਪ ਦਾ ਨਹੀਂ ਚਾਹੀਦੀ ਕਾਪ ਦਾ ਪੰਜਾਬ ਮੰਗੇ ਭਾਜਪਾ ਸਰ ਇੱਕ ਸਰ ਇੱਕ ਕੁਸ਼ਨ ਹੀ ਪੁੱਛਣੀ ਬਤਾਈਏਗਾ ਸਰ ਮੈਡਮ ਅੱਜ ਅੱਥੇ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ ਇੱਥੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਪੂਰੀ ਲੀਡਰਸ਼ਿਪ ਦੀ ਹੈ ਕੀ ਕਹਿਣਾ ਹੈ ਅੱਜ ਸਾਡੀ ਰੈਲੀ ਸਗੀ ਬੜੀ ਵਧੀਆ ਹੋਈ ਹੈ ਲੋਕਾਂ ਨੇ ਬੜਾ ਹੁੰਗਾਰਾ ਦਿੱਤਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ ਬੀਜੇਪੀ ਦੀ ਸਰਕਾਰ ਆਉਗੀ ਮੈਨੂੰ ਜਿਸ ਤਰ੍ਹਾਂ ਦੋ ਇਹ ਲੱਗਦਾ ਵੀ 2027 ਦਾ ਜਿਹੜਾ ਹੈ ਆਗਾਜ਼ ਇੱਥੋਂ ਅੱਜ ਹੋ ਗਿਆ ਹੈ ਅਜਿਹਾ ਹਮੇਸ਼ਾ ਰੈਡੀ ਹੈ ਜੀ ਔਰ ਅ اچھا ਰਿਜ਼ਲਟ ਮਿਲੇਗਾ ਸਾਨੂੰ ਆਦੀ ਰੈਲੀ ਤੋਂ ਜਾਇਰ ਹੋ ਗਿਆ ਵੀ ਜਿਹੜੇ ਕਿਸਾਨ ਪਹਿਲਾਂ ਹੱਕ ਚ ਨਹੀਂ ਆ ਜਾ ਚੁੱਕੇ ਬਿਲਕੁਲ ਦੇ ਸਾਰੇ ਕਿਸਾਨ ਆਏ ਹੋਏ ਸੀਗੇ ਸਾਰੇ ਪਿੰਡਾਂ ਤੋਂ ਔਰ ਬੜੀ ਗੌਰ ਨਾਲ ਗੱਲ ਸੁਣੀ ਹੈ ਔਰ ਇਹ ਤੁਹਾਨੂੰ ਆਪਣੇ ਆਪਸ ਵਿੱਚ ਹੀ ਦੱਸ ਹੈ ਕਿ ਕੀ ਗੱਲ ਹੈ ਠੀਕ ਹੈ ਥੈਂਕ ਯੂ